ਯਵੇਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਕੁਝ ਬੱਚੇ ਬਾਹਰੋਂ ਰਿਪੋਰਟ ਹੋ ਕੇ ਆਏ ਆ ਜਿਹੜੇ ਕੁਝ ਟਰੈਵਲ ਏਜੰਟ ਨੇ ਉਹ ਯੂਐਸਏ ਦੇ ਨੇੜੇ ਦੀ ਕੰਟਰੀਆਂ ਦੇ ਵੀਜ਼ੇ ਲਵਾ ਕੇ ਉਹਨਾਂ ਨੂੰ ਡੋਂਕੀ ਲਵਾਉਂਦੇ ਆ ਇਸ ਨੂੰ ਬੰਦੇ ਦੇਖਦੇ ਹੋਏ ਅਸੀਂ ਸਿਰਫ ਸਸਰੀ ਚੈਕਿੰਗ ਕਰ ਰਹੇ ਹਾਂ ਵੀ ਕੋਈ ਵੀ ਅਜਿਹਾ ਨਾ ਹੋਵੇ ਇਹਨੂੰ ਹਦਾਇਤ ਕਰਦੇ ਆ ਵੀ ਕੋਈ ਵੀ ਟਰੈਵਲ ਏਜੰਟ ਅਜਿਹੀ ਗਲਤੀ ਨਾ ਕਰੇ ਵੀ ਗਲਤ ਵੀਜ਼ਾ ਲਵਾ ਕੇ ਕਿ ਡੋਂਕੀ ਲਵਾਵੇ ਪਰ ਕੋਈ ਇਸ ਤਰ੍ਹਾਂ ਦਾ ਡਾਕੂਮੈਂਟ ਹੱਥ ਲੱਗਿਆ ਜਾਂਦਾ ਹੁੰਦਾ ਕੋਈ ਨਹੀਂ ਜੀ ਇਹੋ ਜਿਹਾ ਕੋਈ ਨਹੀਂ ਲੱਗਿਆ ਪਰ ਫਿਰ ਵੀ ਅਸੀਂ ਚੈਕਿੰਗ ਕੋਈ ਪਾਸਪੋਰਟ ਲੈ ਕੇ ਚੈੱਕ ਕਰ ਰਹੇ ਹਾਂ ਉਹਨਾਂ ਨੂੰ ਚੈੱਕ ਕਰਨ ਤੋਂ ਬਾਅਦ ਉਹਨਾਂ ਦੇ ਵਾਪਸ ਕਰਦੇ ਕੋਈ ਬੱਚਿਆਂ ਦੇ ਕਹਿੰਦੇ ਜੈਨੂਅਲ ਲੱਗੇ ਹੋਏ ਆ ਪਰ ਆਪਾਂ ਚੈੱਕ ਕਰ ਲੈਣੇ ਕੋਈ ਗੱਲ ਚੈੱਕ ਕਰਨ ਤੋਂ ਬਾਅਦ ਵਾਪਸ ਕਰਦਾ ਸਰ ਕਿੰਨੇ ਘੰਟੇ ਐਡ ਰੇਡ ਕੀਤੀ ਕਿੰਨੇ ਦਾ ਹੋਰ ਕਰਨੀ ਆ ਅੱਜ ਸਾਰੇ ਰਾਜਪੁਰੇ ਚ ਹੀ ਰੇਡ ਕੀਤੀ ਜਾਏਗੀ ਤੇਰੀ ਸਰ ਲਾ ਇੱਕ ਕਰਜਨ ਹੋ ਗਈ ਉਹਦੀ ਇੱਕ ਵਾਰ ਹਾਂਜੀ ਹਾਂਜੀ ਤੇ ਸਰ ਇਹਨਾਂ ਨੂੰ ਕੁਝ ਕੀ ਕਹਿਣਾ ਚਾਹੁੰਦੇ ਅਸੀਂ ਤਾਂ ਆਹੀ ਕਹਾਂਗੇ ਵੀ ਜਿਹੜੇ ਬੱਚੇ ਨੇ ਸਾਡੇ ਸਿੱਧੇ ਰਸਤੇ ਭੇ ਤਾਂ ਕਿ ਜਿਵੇਂ ਪਹਿਲਾਂ ਬੱਚੇ ਵਾਪਸ ਆਏ ਆ ਪੇਰੈਂਟਸ ਇਹਨਾਂ ਨੇ ਲੱਖ ਰੁਪਏ ਖਰੀਦ ਉਹਨਾਂ ਦੇ ਖਰਚ ਦੇ ਆ ਫਿਰ ਵਾਪਸ ਆਉਂਦੇ ਆ ਪਰ ਜੇ ਜੇ ਕੋਈ ਸਾਰੇ ਇਸ ਤਰ੍ਹਾਂ ਦਾ ਬੰਦਾ ਫੜਿਆ ਜਾਂਦਾ ਜੀ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਬਣਦੀ ਸਖਤ ਹਦਾਇਤ ਹੈ ਵੀ ਰਾਜ ਪ੍ਰਿੰਚ ਕੋਈ ਵੀ ਇਹ ਜਿਹਾ ਕੰਮ ਨਾ ਕਰੇ ਹਾਲੇ ਕੋਈ ਫੜਿਆ ਨਹੀਂ ਹੈ ਨਹੀਂ ਅਜੇ ਕੋਈ ਨਹੀਂ ਸਰ ਇਸ ਤੋਂ ਜਿਹੜਾ ਡਾਕੂਮੈਂਟ ਮਿਲਿਆ ਇਸ ਤੋਂ ਕੁਝ ਲੱਗਦਾ ਵੀ ਹਾਂ ਕੁਝ ਅੱਗੇ ਨਹੀਂ ਉਹ ਬੱਚਾ ਦੇ ਵੀਜ਼ੇ ਲੱਗੇ ਉਹ ਕਹਿੰਦੇ ਜੈਨੂਨ ਵੀਜ਼ੇ ਚੈੱਕ ਕਰਾ ਲਓ ਚੈੱਕ ਕਰਾ ਲਾਂਗੇ ਜੈਨੂਨ ਨਹੀਂ ਕੈਚਿੰਗ ਜਿਹੜੀ ਅੱਜ ਹੀ ਰਹੇਗੀ ਆ ਅੱਗੇ ਵੀ ਜਾਰੀ ਰਹੇਗੀ ਅੱਜ ਵੀ ਹੈ ਤੇ ਅੱਗੇ ਵੀ ਜਾਰੀ ਰਹੇਗੀ ਮੇਰਾ ਪ੍ਰੋਸੈਸ ਅੱਗੇ ਵੀ ਜਾਰੀ ਰਹਿੰਦਾ ਰੈਗੂਲਰ ਹੀ ਰਹਿੰਦਾ ਸਰ ਜਿਹੜੇ ਬੰਦੇ ਡੋਂਕੀ ਲਵਾਉਂਦੇ ਆ ਜੀ ਕੀ ਪਲੀਜ਼ ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਜਾ ਸਕਦੀ ਆ ਬਿਲਕੁਲ ਆਏਗੀ ਜੀ ਅਗਰ ਰਾਜਪੁਰ ਤੋਂ ਕੋਈ ਅਜਿਹੀ ਗੱਲ ਕਿਸੇ ਟਰੈਵਲ ਏਜੰਟ ਦੇ ਸਾਹਮਣੇ ਆਈ ਆ ਵੀ ਉਹਨਾਂ ਨੇ ਕਿਸੇ ਬੱਚੇ ਨੂੰ ਡੋਂਕੀ ਲਵਾਈ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ ਐਫਆਰ ਦਰਜ ਕੀਤੀ ਜਾਏਗੀ ਇਧਰ ਇਹਦਾ ਟਰੈਵਲ ਏਜੰਟ ਖਰਾਬ ਹੋਊਗੀ ਜੀ ਕਈ ਬੰਦੇ ਵੀ ਜਾਂ ਕਹਿੰਦੇ ਵੀ ਸਾਨੂੰ ਡੋਂਕੀ ਲਵਾਓ ਉਹਨਾਂ ਦੇ ਖਿ ਅਤੇ ਤੀਸਰਾ ਕਿ ਰਾਜਪੁਰਾ ਦੇ ਵੀ ਗੋਆ ਵਾਪਿਸ ਆਈ ਸੀਗੇ ਉਹਨਾਂ ਬਾਰੇ ਵੀ ਕੋਈ ਪਤਾ ਚੱਲਿਆ ਕਿ ਕਿ ਇਹਨਾਂ ਨੇ ਮੇਰੇ ਸਿਟੀ ਦੇ ਏਰੀਆ ਤੇ ਨਹੀਂ ਸੀ ਜੀ